ਰਾਦੇ ਰਾਦੇ ਪੰਜਾਬੀ ਕਹਾਣੀਆਂ ਚੈਨਲ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਹਾਜ਼ਰ ਹਾਂ ਇੱਕ ਨਵੀਂ ਕਹਾਣੀ ਦੇ ਨਾਲ। ਉਮੀਦ ਕਰਦੀ ਹਾਂ ਕਹਾਣੀ ਤੁਹਾਨੂੰ ਪਸੰਦ ਆਵੇਗੀ। ਅੱਜ ਦੀ ਕਹਾਣੀ ਯਾਰ ਮਾਰ ਕਹਾਣੀਕਾਰ ਨੇ ਗੁਰਮਲਕੀਤ ਸਿੰਘ ਕਾਲੋ ਜੀ। ਐਤਵਾਰ ਹੋਣ ਕਾਰਨ ਮੈਂ ਘਰੇਲੂ ਕੰਮਾਂ ਵਿੱਚ ਰੁੱਝਿਆ ਸੀ। ਫੋਨ ਦੀ ਘੰਟੀ ਵੱਜੀ। ਵੇਖਿਆ ਮੇਰੇ ਦੋਸਤ ਕਸ਼ਮੀਰ ਸਿੰਘ ਦਾ ਨੰਬਰ ਸੀ। ਹੈਲੋ ਕਰਦਿਆਂ ਸਵਾਲ ਸੀ। ਘਰੇ ਹੀ ਉਹ ਨਾ ਮੇਰੇ ਜਵਾਬ ਤੋਂ ਪਹਿਲਾਂ ਹੀ ਅਗਲਾ ਸਵਾਲ ਕਿਤੇ ਜਾਣ ਦਾ ਪ੍ਰੋਗਰਾਮ ਤੇ ਨਹੀਂ ਮੈਨੂੰ ਸਮਝਣ ਚ ਦੇਰ ਨਾ ਲੱਗੀ ਕਿ ਉਹ ਕਾਲੀ ਚਾ ਤੇ ਪਰੇਸ਼ਾਨ ਵੀ ਲੱਗਿਆ ਮੈਂ ਇੱਕੋ ਸਾਹੀਂ ਦੋਹਾਂ ਸਵਾਲਾਂ ਦਾ ਜਵਾਬ ਮੋੜਿਆ ਘਰੇ ਹੀ ਆ ਸਾਰਾ ਦਿਨ ਅਗਲੀ ਗੱਲ ਸੀ ਕਿ ਬਸ ਆਇਆ ਹੁਣੇ ਚਾਰਖਵਾਲਾ ਮੈਂ ਸਮਝ ਗਿਆ ਕਿ ਨੇੜੀ ਕਿਤੇ ਹੋ ਮੈਂ ਪਤਨੀ ਨੂੰ ਦੱਸਿਆ ਕਿ ਸ਼ਾਹਾਂ ਦਾ ਕਸ਼ਵੀਰਾ ਆ ਰਿਹਾ ਹੁਣੇ ਕਿਆਰੀਆਂ ਜੋ ਤੋੜਿਆ ਪੂਦਨਾ ਰਸੋਈ ਵਿੱਚ ਰੱਖ ਹੱਥ ਪੈਰ ਧੋਣ ਲਈ ਮੈਂ ਵਾਸ਼ਰੂਮ ਜਾ ਵੜਿਆ ਹਜੇ ਤੌਲੀਆ ਵਰਤੀ ਰਿਹਾ ਸੀ ਕਿ ਗੇਟ ਬੈਲ ਬੋਲ ਪਈ ਮੈਂ ਸਮਝ ਗਿਆ ਕਿ ਕਸ਼ਮੀਰੀ ਹੋਣਾ ਪਰ ਇੰਨੀ ਕਾਲੀ ਮੇਰੀ ਸਮਝ ਤੋਂ ਬਾਹਰ ਸੀ ਕਸ਼ਮੀਰਾ ਬਚਪਨ ਤੋਂ ਮੇਰਾ ਆੜੀ ਹੈ ਦਸਵੀਂ ਤੱਕ ਮੇਰਾ ਜਮਾਤੀ ਵੀ ਰਿਹਾ ਮੈਂ ਕਾਲਜ ਚਲੇ ਗਿਆ ਪਰ ਉਸਦੇ ਬਾਪੂ ਨੇ ਉਸ ਨੂੰ ਖੇਤੀ ਲਾ ਲਿਆ ਬਾਅਦ ਵਿੱਚ ਉਹ ਕੋਈ ਹੋਰ ਕਾਰੋਬਾਰ ਵੀ ਕਰਨ ਲੱਗਾ ਪਰ ਅਖਰੀ ਗਿਆਨ ਦੀ ਕਮਜ਼ੋਰੀ ਕਾਰਨ ਵੱਡਾ ਕਾਰੋਬਾਰੀ ਨਾ ਬਣ ਸਕਿਆ ਖੈਰ ਮੇਰੇ ਕੋਲ ਆ ਕੇ ਇੱਧਰ ਉੱਧਰ ਦੀਆਂ ਮਾਰਦਾ ਰਿਹਾ ਪਰ ਅੱਜ ਕਾਲੀ ਵਿੱਚ ਆਉਣ ਵਾਲੇ ਮੁੱਦੇ ਤੇ ਆਉਣ ਤੋਂ ਝਿਜਕ ਰਿਹਾ ਸੀ ਤਾੜ ਤਾਂ ਮੈਂ ਲਿਆ ਸੀ ਪਰ ਸੋਚਿਆ ਗੱਲ ਆਪ ਹੀ ਦੱਸੂ ਚਾਹ ਪੀਣ ਤੋਂ ਬਾਅਦ ਅੱਜ ਉਸਨੇ ਪਹਿਲਾਂ ਵਾਂਗ ਨਾਸ਼ਤਾ ਕਰਨ ਤੋਂ ਰਸਮੀ ਨਾ ਵੀ ਨ ਕੀਤੀ ਡਾਈਨਿੰਗ ਟੇਬਲ ਤੋਂ ਪਾਸੇ ਹੋ ਕੇ ਉਸ ਨੂੰ ਅਸਲ ਮੁੱਦੇ ਤੇ ਲਿਆਉਣ ਲਈ ਮੈਂ ਜਾਣ ਕੇ ਛੇੜਿਆ ਜੋ ਨੇ ਦੀ ਲਵਾਈ ਮੁਕਾ ਲਈ ਕਿੱਥੇ ਭਰਾਵਾ ਲੇਬਰ ਤਾਂ ਕਿਤੋਂ ਮਿਲਦੀ ਨਹੀਂ ਕਰੋਨੇ ਕਾਰਨ ਸਾਰੇ ਭਈਏ ਯੂਪੀ ਬਿਹਾਰ ਨੂੰ ਚਲੇ ਗਏ ਮੈਂ ਸੋਚ ਰਿਹਾ ਸੀ ਕਿ ਗੱਲ ਕੋਈ ਹੋਰ ਆ ਇਹ ਟੈਲੀਫੋਨ ਤੇ ਵੀ ਕਾਲੀ ਕਾਲੀ ਬੋਲ ਰਿਹਾ ਸੀ ਪੁੱਛਣ ਤੋਂ ਬਾਅਦ 10 ਮਿੰਟ ਵੀ ਨਹੀਂ ਲਾਇ ਮੇਰੇ ਕੋਲ ਪੁੱਜਣ ਲਈ ਜ਼ਰੂਰ ਕਿਸੇ ਸਮੱਸਿਆ ਵਿੱਚ ਫਸਿਆ ਹੋ ਤੇ ਹੱਲ ਲੱਭਦਾ ਫਿਰਦਾ ਕਿਸੇ ਤੋਂ ਆਖਰ ਝੱਕਦਾ ਝੱਕਦਾ ਜਿਹਾ ਉਹ ਬੋਲ ਹੀ ਪਿਆ ਕਹਿੰਦਾ ਹਰਮੀਤ ਸਿਆਂ ਆ ਜਾਰ ਮਾਰ ਕੀ ਹੁੰਦਾ ਮੈਂ ਸੋਚਿਆ ਤੇਰੇ ਤੋਂ ਜ਼ਿਆਦਾ ਕਿਨੂੰ ਪਤਾ ਹੋ ਮੈਂ ਸਹਜ ਜਹੀ ਨਾਲ ਕਿਹਾ ਕਿ ਅਸਲ ਭਾਵ ਤਾਂ ਇਸ ਦਾ ਕਾਫੀ ਡੂੰਗਾ ਹੈਗਾ ਪਰ ਲੋਕ ਇਸ ਨੂੰ ਆਪਣੇ ਮੌਕੇ ਅਨੁਸਾਰ ਵਰਤ ਲੈਂਦੇ ਆ ਮੌਕੇ ਵਾਲੀ ਗੱਲ ਸੁਣ ਕੇ ਉਸ ਦੇ ਕੰਨ ਹੋਰ ਖੜੇ ਹੋ ਗਏ ਕਹਿੰਦਾ ਕਿਤੇ ਕਤਲ-ਕੁਤਲ ਦਾ ਸਬੰਧ ਵੀ ਹੈ ਇਸ ਦੇ ਨਾਲ ਮੇਰੇ ਮੂੰਹੋਂ ਸੁਆਕੀ ਨਿਕਲ ਗਿਆ ਹਾਂ ਕਹਿ ਸਕਦੇ ਆ ਜੇ ਯਾਰ ਜਾਨੋ ਨਾ ਵੀ ਮਾਰੇ ਪਰ ਵਿਸ਼ਵਾਸ ਤੋੜ ਦੇਵੇ ਤਾਂ ਅਗਲਾ ਮਰਿਆ ਵਰਗਾ ਹੋ ਜ਼ਰੂਰ ਜਾਂਦਾ ਮੈਨੂੰ ਲੱਗਿਆ ਕਿ ਹੁਣ ਉਹ ਖੁੱਲਕੇ ਦੱਸੂ ਕਿ ਉਸ ਦੇ ਨਾਲ ਇਹੋ ਜਿਹੀ ਕਿਹੜੀ ਗੱਲ ਹੋਗੀ ਭਰਾਵਾ ਸ਼ੈਲਰ ਲਾਉਣ ਲੱਗੇ ਆ ਰੋਡੇ ਦੇ ਸੁੱਖੇ ਹੋਰਾਂ ਨਾਲ ਰਲ ਕੇ ਇਹ ਤੇ ਬਹੁਤ ਚੰਗੀ ਗੱਲ ਆ ਕਾਰੋਵਰ ਵਧਾਉਣਾ ਚਾਹੀਦਾ ਪਰ ਉਸ ਨਾਲੇ ਯਾਰ ਮਾਰ ਵਾਲੀ ਗੱਲ ਦੀ ਬੁਜ਼ਾਰਤ ਕਿਉਂ ਜੋੜ ਰਿਹਾ ਹੈ ਕਹਿੰਦਾ ਸੁੱਖਾ ਅੱਜ ਮੈਨੂੰ ਗੁਰਦੁਆਰੇ ਲੈ ਗਿਆ ਸੀ ਤੇਰ ਅਰਦਾਸ ਕਰਵਾ ਕੇ ਕਹਿੰਦਾ ਬਾਬਾ ਜੀ ਸਾਨੂੰ ਯਾਰ ਮਾਰ ਤੋਂ ਬਚਾਇਓ ਹੁਣ ਮਾਮਲਾ ਮੇਰੀ ਸਮਝ ਆ ਗਿਆ ਸੀ ਕਿ ਸੁਖੇ ਨੇ ਇਸ ਨੂੰ ਗੁਰੂ ਮੂਰੇ ਲਿਜਾ ਕੇ ਸਾਂਝੇ ਕਾਰੋਬਾਰ ਨੂੰ ਇਮਾਨਦਾਰੀ ਨਾਲ ਚਲਾਉਣ ਦੀ ਕਸਮ ਆਪ ਚੁੱਕੀ ਤੇ ਇਸ ਨੂੰ ਚੁਕਾਈ ਸੀ ਮੈਂ ਉਸ ਨੂੰ ਥੋੜੇ ਸ਼ਬਦਾਂ ਵਿੱਚ ਸਮਝਾਉਣ ਦਾ ਯਤਨ ਕਰ ਰਿਹਾ ਸੀ ਪਰ ਉਸ ਦੇ ਖਾਨੇ ਵਿੱਚ ਪਤਾ ਨਹੀਂ ਕਿੱਥੋਂ ਕਤਲ ਪੈ ਗਿਆ ਜੋ ਨਿਕਲ ਨਹੀਂ ਸੀ ਰਿਹਾ ਇਹ ਤਾਂ ਪਤਾ ਨਹੀਂ ਕਿਉਂ ਪਰ ਇਸ ਸ਼ਬਦ ਨੇ ਹੀ ਉਸ ਨੂੰ ਪੈਪੀਤ ਕੀਤਾ ਹੋਇਆ ਸੀ ਅਚਾਨਕ ਮੇਰੇ ਫੋਨ ਤੇ ਬਠਿੰਡਿਓ ਜੱਸੀ ਦੀ ਵੀਡੀਓ ਕਾਲ ਆ ਗਈ ਯਕੀਨ ਨਾ ਆਵੇ ਕਿ ਇਹ ਉਹੀ ਜੱਸੀ ਆ ਜਿਸ ਦਾ ਰੰਗ ਰੂਪ 5-7 ਸਾਲ ਪਹਿਲਾਂ ਡੁੱਲ ਡੁੱਲ ਪੈਂਦਾ ਹੁੰਦਾ ਸੀ ਥਾ ਲਿਆ ਵਿਚਾਰੀ ਨੂੰ ਧੋਖੇ ਨੇ ਮੇਰੇ ਜਹਨ ਵਿੱਚ ਧੋਖੇ ਵਾਲੀ ਗੱਲ ਆਉਂਦੇ ਸਾਰ ਮੈਂ ਕਸ਼ਮੀਰੇ ਨੂੰ ਕਿਹਾ ਲੈ ਬਈ ਸੱਜਣਾ ਯਾਰ ਮਾਰ ਦੀ ਉਦਾਹਰਣ ਤੈਨੂੰ ਇਸ ਤੋਂ ਚੰਗੀ ਨਹੀਂ ਮਿਲਨੀ ਬਸ ਆ ਕੁੜੀ ਦੇ ਮੂੰਹੋਂ ਹੀ ਸਾਰੀ ਗੱਲ ਸੁਣ ਲੈ ਤੇ ਆਪੇ ਸਮਝ ਜਾਏਗਾ ਕਿ ਯਾਰ ਮਾਰ ਕੀ ਹੁੰਦੀ ਆ ਮੈਂ ਜੱਸੀ ਨੂੰ ਆਪਣੀ ਸਾਰੀ ਹੱਡ ਬੀਤੀ ਮੁੱਢ ਤੋਂ ਦੱਸਣ ਲਈ ਕਿਹਾ ਅੰਕਲ ਮੈਂ ਬਠਿੰਡੇ ਜ਼ਿਲ੍ਹੇ ਦੇ ਚੰਗੇ ਖਾਂਦੇ ਪਿੰਦੇ ਘਰ ਵੱਡੀ ਭੈਣ ਤੋਂ 2 ਸਾਲ ਬਾਅਦ ਜਨਮੀ ਸੀ ਆਪਾ ਗਣ ਇਸ ਕਰਕੇ ਕਿ 6 ਮਹੀਨਿਆਂ ਦੀ ਸਾਂ ਜਦੋਂ ਸਾਡੀ ਮਾਂ ਨੂੰ ਰੱਬ ਦਾ ਸੱਤਾ ਆ ਗਿਆ ਸਾਡੇ ਨਾਨੇ ਨਾਨੀ ਨੂੰ ਪਤਾ ਨਹੀਂ ਸਾਡੇ ਉੱਤੇ ਜਾਂ ਆਪਣੇ ਜਵਾਈ ਉੱਤੇ ਤਰਸ ਆਇਆ ਤਾਂ ਉਹਨਾਂ ਘਰ ਬਸਾਉਣ ਲਈ ਸਾਡੀ ਮਾਸੀ ਦੇ ਆਨੰਦ ਪੜਾ ਦਿੱਤੇ ਤੇ ਸਾਡੀ ਮਾਂ ਬਣਾ ਕੇ ਡੈਡੀ ਨਾਲ ਤੋਰ ਦਿੱਤਾ ਅਸੀਂ ਦੋਵੇਂ ਭੈਣਾਂ ਉਸੇ ਮਾਂ ਦੇ ਹੱਥਾਂ ਵਿੱਚ ਪਲੀਆਂ ਤੇ ਵੱਡੀਆਂ ਹੋਈਆਂ ਅਗਲੇ ਕੁਝ ਸਾਲਾਂ ਵਿੱਚ ਸਾਡੀ ਮੰਮੀ ਬਣੀ ਮਾਸੀ ਦੀ ਕੁੱਖੋਂ ਸਾਡੀਆਂ ਦੋ ਭੈਣਾਂ ਹੋਰ ਆ ਗਈਆਂ ਬੇਸ਼ੱਕ ਮੰਮੀ ਦੇ ਸਾਡੇ ਪ੍ਰਤੀ ਵਿਵਹਾਰ ਉੱਤੇ ਉਂਗਲ ਤਾਂ ਨਹੀਂ ਸੀ ਉਠਦੀ ਪਰ ਆਪਣੀ ਕੁੱਖ ਤੇ ਭੈਣ ਦੀ ਕੁੱਖ ਦਾ ਫਰਕ ਕੀਤੇ ਨਾ ਕੀਤੇ ਤਾਂ ਰਹਿ ਹੀ ਜਾਂਦਾ ਹੈ। ਖੈਰ ਮੈਂ ਉਹ ਗੱਲਾਂ ਨਾ ਛੇੜਾਂ ਤਾਂ ਠੀਕ ਰਹੂ। ਨਾਲੇ ਕਹਿੰਦੇ ਹੁੰਦੇ ਨੇ ਨਾ ਕਿ ਜਿਸ ਪਾਸੇ ਜਾਣਾ ਹੀ ਨਾ ਹੋਵੇ ਕਦੇ ਉਧਰ ਦੇ ਰਾਹ ਹੀ ਕਿਉਂ ਪੁੱਛਣੇ ਹੁੰਦੇ ਨੇ। ਪਿੱਛੋਂ ਕਿਸੇ ਛੋਟੇ ਬੱਚੇ ਦੇ ਰੋਂ ਦੀ ਆਵਾਜ਼ ਕਾਰਨ ਜੱਸੀ ਨੇ ਅੰਕਲ ਸੌਰੀ ਕਿਹਾ ਤੇ ਸਾਨੂੰ ਲੱਗਿਆ ਉਹ ਕਿਸੇ ਨੂੰ ਥਾਪੜ ਕੇ ਵਰਚਾ ਰਹੀ ਹੋਵੇ। ਦੋ ਕੁ ਮਿੰਟ ਬਾਅਦ ਉਸਨੇ ਫਿਰ ਫੋਨ ਫੜਿਆ ਤੇ ਹੈਲੋ ਤੋਂ ਬਾਅਦ ਮੇਰਾ ਹੁੰਗਾਰਾ ਸੁਣ ਕੇ ਸ਼ੁਰੂ ਹੋ ਗਈ ਮੈਂ 2010 ਚ ਪਲੱਸ 2 ਕਰ ਲਈ ਕਾਲ ਜਾਨ ਨੂੰ ਬੜਾ ਜੀ ਕਰਿਆ ਕਰੇ ਪਰ ਮਾਪੇ ਨਾ ਮੰਨੇ ਮੈਨੂੰ ਕਿਤਾਬਾਂ ਪੜਨ ਦਾ ਬਹੁਤ ਸ਼ੌਕ ਹੁੰਦਾ ਸੀ ਆਗਿਆਕਾਰ ਧੀਆਂ ਵਾਂਗ ਪ੍ਰਾਈਵੇਟ ਬੀਏ ਕਰਨ ਬਾਰੇ ਪੁੱਛਿਆ ਕੁਝ ਦਿਨ ਤਾਂ ਉਹਨਾਂ ਨਾ ਨੁੱਕਰ ਕੀਤੀ ਪਰ ਜਦ ਮੈਂ ਉਹਨਾਂ ਨੂੰ ਦਲੀਲਾਂ ਤੇ ਮਿਸਾਲਾਂ ਦੇ ਕੇ ਸਮਝਾਇਆ ਤਾਂ ਉਹ ਮੰਨ ਗਏ ਮੇਰੀ ਸਹੇਲੀ ਮਿੱਤੋ ਸ਼ਹਿਰ ਰਹਿੰਦੀ ਸੀ ਉਸ ਤੋਂ ਸਿਲੇਬਸ ਵਗੈਰਾ ਦਾ ਪਤਾ ਕਰਨ ਅਤੇ ਕਿਤਾਬਾਂ ਲੈਣ ਬਠਿੰਡੇ ਗਈ ਸੀ ਮੈਂ ਉਸ ਭਾਗੀ ਦਿਨ ਉਸਦੇ ਘਰੋਂ ਵਾਪਸੀ ਲਈ ਬਸ ਅੱਡੇ ਦਾ ਰਿਕਸ਼ਾ ਕੀਤਾ ਥੋੜੀ ਦੂਰ ਗਏ ਸੀ ਕਿ ਟਰੱਕ ਤੋਂ ਬਚਦੇ ਹੋਏ ਸਾਡਾ ਰਿਕਸ਼ਾ ਸੱਜੇ ਪਾਸੇ ਨੂੰ ਪਲਟ ਗਿਆ ਇਸ ਤੋਂ ਪਹਿਲਾਂ ਕਿ ਮੈਨੂੰ ਸਮਝ ਲੱਗਦੀ ਕਿ ਕੀ ਹੋ ਗਿਆ ਇੱਕ ਸੋਹਣਾ ਸੁਨੱਖਾ ਮੁੰਡਾ ਮੈਨੂੰ ਉਠਾ ਕੇ ਪੁੱਛ ਰਿਹਾ ਸੀ ਸੱਟ ਲੱਗੀ ਆ ਤਾਂ ਡਾਕਟਰ ਕੋਲ ਲੈ ਜਾ ਅਗਲੇ ਪਲ ਉਹ ਮੇਰੇ ਕੱਪੜਿਆਂ ਤੋਂ ਮਿੱਟੀ ਝਾੜ ਰਿਹਾ ਸੀ ਮੇਰੀਆਂ ਹੱਡੀਆਂ ਤਾਂ ਬਚ ਗਈਆਂ ਪਰ ਗੁੱਜੀਆਂ ਸੱਟਾਂ ਦਰਦ ਕਰ ਰਹੀਆਂ ਸਨ ਕੁਦਰਤੀ ਗੱਲ ਹੈ ਕਿ ਇਹੋ ਜਿਹੇ ਔਖੇ ਮੌਕੇ ਤੇ ਕੰਮ ਆਉਣ ਵਾਲੇ ਆਪਣੇ ਲੱਗਣ ਲੱਗ ਜਾਂਦੇ ਨੇ ਉਹ ਮੋਟਰਸਾਈਕਲ ਪਿੱਛੇ ਬਿਠਾ ਕੇ ਮੈਨੂੰ ਬਸ ੱਡੇ ਲਾ ਆਇਆ ਤੇ ਮੇਰਾ ਫੋਨ ਨੰਬਰ ਲੈ ਗਿਆ ਪਹਿਲੀ ਵਾਰ ਕਿਸੇ ਉਪਰੇ ਮਰਦ ਨੂੰ ਦੱਸਿਆ ਸੀ ਮੈਂ ਆਪਣਾ ਨੰਬਰ ਅੱਜ ਇਹ ਕਹਿਣ ਵਿੱਚ ਝਿਜਕ ਨਹੀਂ ਕਿ ਉਸ ਦਿਨ ਮੈਂ ਆਪਣੀ ਬਰਬਾਦੀ ਦਾ ਮੁੱਢ ਬੰਨਿਆ ਸੀ ਪਹਿਲਾਂ ਸਾਡੇ ਦੋਹਾਂ ਭੈਣਾਂ ਕੋਲ ਇੱਕੋ ਫੋਨ ਹੁੰਦਾ ਸੀ ਪਰ ਇਸ ਘਟਨਾ ਤੋਂ ਥੋੜੇ ਦਿਨ ਪਹਿਲਾਂ ਹੀ ਡੈਡੀ ਨੇ ਛੋਟੀ ਨੂੰ ਹੋਰ ਫੋਨ ਲਿਆ ਦਿੱਤਾ ਤੇ ਉਹ ਪੁਰਾਣੇ ਵਾਲਾ ਮੇਰੇ ਖਾਤੇ ਪੈ ਗਿਆ ਉਸ ਮੁੰਡੇ ਦਾ ਹਰ ਦੂਜੇ ਤੀਜੇ ਦਿਨ ਹਾਲਚਲ ਪੁੱਛਣ ਤੋਂ ਸ਼ੁਰੂ ਹੋਇਆ ਸਿਲਸਿਲਾ ਮਹੀਨੇ ਕੋ ਬਾਅਦ ਮਿਲਣ ਦੀ ਤਾਂਗ ਤੱਕ ਪੜ ਗਿਆ ਸੱਚ ਕਹਿਨੀ ਆ ਅੰਕਲ ਉਸ ਤੋਂ ਪਹਿਲਾਂ ਕਿਸੇ ਮੁੰਡੇ ਪ੍ਰਤੀ ਨੇੜਤਾ ਤਾਂ ਦੂਰ ਦੀ ਗੱਲ ਮੇਰੇ ਮਨ ਵਿੱਚ ਇੰਝ ਦੀ ਕੋਈ ਖਿਆਲ ਜਿਹਾ ਵੀ ਕਦੇ ਨਹੀਂ ਸੀ ਆਇਆ ਪਤਾ ਨਹੀਂ ਕਿਉਂ ਤੈਨੂੰ ਵੇਖਣਾ ਚਾਹਣਾ ਇੱਕ ਵਾਰ ਫੇਰ ਉਸ ਦੇ ਸ਼ਬਦਾਂ ਵਿਚਲੇ ਧਰਲੇ ਮੂਰੇ ਮੈ ਮੂਮਬੰਗ ਪਿੰਗਲ ਗਈ ਸਹੇਲੀ ਨੂੰ ਮਿਲਣ ਅਤੇ ਕਿਤਾਬਾਂ ਦਾ ਬਹਾਨਾ ਬਣਾ ਕੇ ਬਠਿੰਡੇ ਚਲੇ ਗਈ ਇੱਕ ਪਾਰਕ ਵਿੱਚ ਅਸੀਂ 2-3 ਘੰਟੇ ਬੈਠੇ ਰਹੇ ਉਹ ਬੋਲਦਾ ਰਿਹਾ ਮੈਂ ਸੁਣਦੀ ਰਹੀ ਉਸਦੇ ਆ ਕਈ ਪੁੱਛਾਂ ਦੇ ਜਵਾਬ ਵਿੱਚ ਮੈਂ ਸਰਸਰੀ ਜਿਹਾ ਸਿਰ ਹਿਲਾ ਦਿੰਦੀ ਜਿਸ ਨੂੰ ਸ਼ਾਇਦ ਉਹ ਮੇਰੀ ਸਹਿਮਤੀ ਸਮਝਦਾ ਰਿਹਾ ਫੋਨ ਤੇ ਲੰਬੀਆਂ ਗੱਲਾਂ ਕਰਕੇ ਉਸਨੇ ਮੇਰਾ ਬ੍ਰੇਨ ਵਾਸ਼ ਕਰਕੇ ਵਿਸ਼ਵਾਸ ਜਿੱਤ ਲਿਆ ਤੇ ਮੈਂ ਉਸਦੀਆਂ ਗੱਲਾਂ ਉੱਤੇ ਇਤਬਾਰ ਕਰਨ ਲੱਗ ਪਈ ਫਿਰ ਫੋਨ ਤੇ ਸਾਡੀ ਰੋਜ਼ ਗੱਲਬਾਤ ਹੋਣ ਲੱਗ ਪਈ ਅਗਲੀ ਮਿਲਨੀ ਮੌਕੇ ਉਹ ਮੈਨੂੰ ਸਿੱਧਾ ਹੋਟਲ ਦੇ ਕਮਰੇ 'ਚ ਲੈ ਗਿਆ। ਹੋਟਲਾਂ ਦੇ ਕਮਰਿਆਂ 'ਚ ਔਰਤਾਂ ਨੂੰ ਕਾਦੇ ਲਈ ਲਜਾਇਆ ਜਾਂਦਾ ਹੈ। ਅੰਕਲ ਮੈਨੂੰ ਦੱਸਣ ਦੀ ਲੋੜ ਨਹੀਂ। ਤੁਸੀਂ ਸਿਆਣੀ ਹੋ। ਮੇਰੇ ਲਈ ਉਹ ਮਿਲਨੀ ਹੋਟਲ ਕਾਡ ਬਣ ਕੇ ਰਹਿ ਗਈ। ਹੁਣ ਪਛਤਾਉਂਦੀ ਆਂ। ਕਾਸ਼ ਉਹ ਦਿਨ ਛੜਿਆ ਹੀ ਨਾ ਹੁੰਦਾ। ਉਸੇ ਰਾਤ ਹਾਲਤ ਖਰਾਬ ਹੋਣ ਕਾਰਨ ਮੈਂ ਪਹਿਲੀ ਵਾਰ ਕਿਸੇ ਹਸਪਤਾਲ ਦੇ ਬੈੱਡ ਤੇ ਪਈ ਸੀ। ਮੈਨੂੰ ਠੀਕ ਹੋਣ ਨੂੰ 2 ਦਿਨ ਲੱਗੇ। ਕਰਦਿਆਂ ਕੋਲ ਸਹੇਲੀ ਕੋਲ ਹਾਂ ਵਾਲਾ ਝੂਠ ਬੋਲਦੀ ਰਹੀ ਉਹਨਾਂ ਦੀ ਨਾਬ ਵਿੱਚ ਮਹਿਸੂਸ ਕੀਤਾ ਕਿ ਮੇਰਾ ਮਾਪਿਆਂ ਕੋਲ ਝੂਠ ਬੋਲਣਾ ਤੇ ਗੱਲਾਂ ਲੁਕੋਣਾ ਵਧੀ ਜਾ ਰਿਹਾ ਸੀ ਪਰ ਹਰਪਾਲ ਵੱਲੋਂ ਪ੍ਰੋਸੀ ਜਾਂਦੀ ਆਪਣਤ ਤੇ ਸਰੀਰ ਵਿੱਚ ਪੈਦਾ ਹੋਈ ਭੁੱਖ ਮੂਰੇ ਮੈਂ ਦਿਨੋ ਦਿਨ ਹਥਿਆਰ ਛੁੱਟਦੀ ਜਾ ਰਹੀ ਸੀ ਕਿਤਾਬਾਂ 'ਚ ਪੜਦੇ ਹੁੰਦੇ ਸੀ ਇਸ਼ਕ ਮੁਸ਼ਕ ਕਦੇ ਨਾ ਰਹਿਣ ਗੁੱਝੇ ਪਰ ਜਵਾਨੀ ਦੇ ਜੋਰ ਅਕੇ ਮੇਰੇ ਮਨ ਨੇ ਇਹ ਗੱਲ ਮੰਨਣ ਤੋਂ ਮੁਨਕਰ ਹੋ ਜਾਣਾ ਪਤਾਉਦੋ ਲੱਗਦਾ ਜਦੋਂ ਵਾਪੇ ਜਾਂ ਉਸ ਰਾ ਪਈਏ ਘਰਦਿਆਂ ਦੀਆਂ ਅੱਖਾਂ ਤੇ ਕੰਨ ਬੰਦ ਨਹੀਂ ਸਨ ਜਵਾਨ ਹੁੰਦੀ ਹਰ ਕੁੜੀ ਦੇ ਮਾਪੇ ਕਿਉਂ ਫਿਕਰਮੰਦ ਹੁੰਦੇ ਨੇ ਇਹ ਤੇ ਹੁਣ ਪਤਾ ਲੱਗ ਰਿਹਾ ਅਸੀਂ ਤੇ ਫਿਰ ਵੀ ਚਾਰ ਭੈਣਾ ਸਾਂ ਇੱਕੋ ਜਹੀਆਂ ਕੁਝ ਮਹੀਨਿਆਂ ਵਿੱਚ ਮੇਰੀ ਕਰਤੂਤ ਵਾਲੀ ਬਿੱਲੀ ਥੈਲਿਓ ਬਾਹਰ ਆ ਕੇ ਸਾਡੇ ਆਂਡ ਗਵਾਂਡ ਤੱਕ ਮਿਆਉ ਮਿਆਉ ਕਰਨ ਲੱਗ ਪਈ ਮੇਰੇ ਮਾਪਿਆਂ ਬਹੁਤ ਸਿਆਣਪ ਕੀਤੀ ਕੁਝ ਦਿਨਾਂ ਵਿੱਚ ਮਾਨਸੇ ਜ਼ਿਲ੍ਹੇ ਦੇ ਚੰਗੇ ਘਰ ਦਾ ਮੁੰਡਾ ਲੱਭ ਕੇ ਮੇਰਾ ਰਿਸ਼ਤਾ ਤੈਅ ਕਰ ਦਿੱਤਾ ਤੇ ਉਸ ਤੋਂ ਛੇਤੀ ਹੀ ਬਾਦ ਵਿਆਹ ਦਾ ਦਿਨ ਮਿੱਥ ਲਿਆ ਸੰਘਾਉ ਸੁਭਾਅ ਵਾਲੇ ਮੇਰੇ ਮੰਗੀਤਰ ਨੇ ਇੱਕ ਵਾਰ ਵੀ ਮੇਰੇ ਡੈਡੀ ਨੂੰ ਨਾ ਕਿਹਾ ਕਿ ਜਸਦੀ ਦਾ ਫੋਨ ਨੰਬਰ ਦੇ ਦਿਓ ਮਿੱਥੇ ਦਿਨ ਤੇ ਦਵੱਲੀ ਕੀਤੇ ਹੋਏ ਚਾਵਾਂ ਨਾਲ ਮੇਰਾ ਵਿਆਹ ਹੋ ਗਿਆ ਉਥੇ ਮੇਰੇ ਪਤੀ ਤੇ ਉਸਦੇ ਮਾਪਿਆਂ ਨੇ ਇੰਨਾ ਪਿਆਰ ਤੇ ਮਾਨ ਇੱਜ਼ਤ ਦਿੱਤੀ ਜਿਸ ਦੀ ਰੀਤ ਤਾਂ ਹਰ ਕੁੜੀ ਕਰਦੀ ਐ ਪਰ ਮਿਲਦਾ ਕਿਸੇ ਕਰਮਾ ਵਾਲੀ ਨੂੰ ਹੀ ਆ ਅੰਕਲ ਜੀ ਮੈਂ ਕਹਾ ਕਿ ਉਹ ਕਰ ਮੇਰੇ ਲਈ ਸਵਰਗ ਸੀ ਤਾਂ ਕੁਝ ਵੀ ਗਲਤ ਨਹੀਂ ਕਹਿ ਰਹੀ ਹੋਵਾਂਗੀ ਪਰ ਰਿਕਸ਼ੇ ਤੋਂ ਡਿੱਗਣਾ ਮੇਰੀ ਜ਼ਿੰਦਗੀ ਲਈ ਇੰਨਾ ਘਾਤਕ ਸਾਬਤ ਹੋਈ ਗਿਆ ਸੋਚ ਕੇ ਮੇਰਾ ਰੋਮ ਰੋਮ ਪੁਕਾਰਨ ਲੱਗਦਾ ਹੈ ਕਿ ਰੱਬਾ ਕਿਸੇ ਧਿਆਣੀ ਨਾਲ ਇੰਜ ਕਦੀ ਨਾ ਵਾਪਰੇ 6-7 ਮਹੀਨੇ ਹੀ ਲੰਗੇ ਸੀ ਪਤਾ ਨਹੀਂ ਹਰਪਾਲ ਨੇ ਕਿਵੇਂ ਪਤਾ ਲਾ ਲਿਆ ਮੇਰੇ ਸਹਰੇ ਪਿੰਡ ਦਾ ਇੱਕ ਦਿਨ ਅਚਾਨਕ ਸਾਡੇ ਘਰ ਆਣ ਵੜਿਆ ਵੇਖਦਿਆਂ ਹੀ ਮੇਰੀ ਤਾਂ ਹੱਥ ਪੈਰ ਜਵਾਬ ਦੇ ਗਏ ਤੇ ਦਿਮਾਗ ਸੁਨ ਹੋ ਗਿਆ ਥੋੜਾ ਸੰਭਲੀ ਤਾਂ ਮੈਨੂੰ ਆਪਣੀ ਮਾਂ ਤੋਂ ਚੰਗੀ ਸੱਸ ਮੂਰੇ ਪਹਿਲਾ ਝੂਠ ਬੋਲਣਾ ਪਿਆ ਕਿ ਉਹ ਮੇਰੀ ਸਹੇਲੀ ਦਾ ਭਰਾ ਹੈ बस उस दिन तो मेरी खुशी पुठे गिर पै गई जहर कोलन लग पयो कदे फोन करदा कदे मुंह चुक आ पान वड़दा सوره ਕਿੰਨੀ ਕੁ دیر برداشت ਕਰਦੀ ਪਿੰਡ ਵਿੱਚ ਵੀ ਉਹਨਾਂ ਦੀ ਇੱਜ਼ਤ ਦਾ ਸਵਾਲ ਸੀ ਉਹਨਾਂ ਬਹਾਨਾ ਬਣਾ ਕੇ ਮੈਨੂੰ ਪੇਕੇ ਭੇਜਦਾ ਕਿੱਥੇ ਭਗਤੇ ਭਾਈਕੇ ਕੋਲ ਹਰਪਾਲ ਦਾ ਘਰ ਤੇ ਕਿੱਥੇ ਦੂਜੇ ਜ਼ਿਲੇ ਵਿੱਚ ਸਾਡਾ ਪਿੰਡ ਪੇਕੇ ਆਈ ਤੇ ਪਤਾ ਨਹੀਂ ਕੀ ਜਾਦੂ ਕੀਤਾ ਇੱਕ ਵਾਰ ਫਿਰ ਮਾਪਿਆਂ ਦੀ ਪੱਗ ਰੋਲ ਕੇ ਬੈਠ ਗਈ ਉਸਦੇ ਮੋਟਰਸਾਈਕਲ ਉੱਤੇ ਪਰ ਉਸਨੇ ਮੈਨੂੰ ਸੁਖਾਨੰਦ ਵਿਖਾਉਣ ਦੀ ਥਾਂ ਹਜੂਰ ਸਾਹਿਬ ਜਾਣ ਵਾਲੀ ਗੱਡੀ ਛਾੜ ਲਿਆ 12-13 ਦਿਨ ਅਸੀਂ ਉੱਥੇ ਰਹੇ ਗੁਰੂ ਨੂੰ ਹਾਜ਼ਰ-ਨਾਜ਼ਰ ਜਾਣ ਕੇ ਪਤਾ ਨਹੀਂ ਉਹ ਉੱਥੇ ਮੇਰੇ ਨਾਲ ਕੀ ਕੀ ਝੂਠ ਬੋਲਦਾ ਰਿਹਾ ਇੱਕ ਗੁਰਦੁਆਰੇ ਦੇ ਭਾਈ ਸਾਹਿਬ ਨਾਲ ਗੱਲ ਕਰਕੇ ਉਸਨੇ ਮੇਰੇ ਨਾਲ ਲਾਵਾ ਲੈ ਲਈਆਂ ਗੁਰਦੁਆਰੇ ਵਾਲੇ ਰਜਿਸਟਰ ਉੱਤੇ ਜਨਮ ਤਰੀਕ ਤੇ ਵਿਦੁਰ ਲਿਖਾਉਣ ਤੋਂ ਹੀ ਕਈ ਭੇਦ ਖੁੱਲਨੇ ਸ਼ੁਰੂ ਹੋ ਗਏ ਸੀ ਉਸਨੇ ਕਿਹਾ ਕਿ ਵੋਟੀ ਮਰ ਗਈ ਸੀ ਮੇਰੇ ਤੋਂ 17 ਸਾਲ ਵੱਡਾ ਤੇ ਮੇਰੇ ਤੋਂ 2 ਸਾਲ ਛੋਟੀ ਧੀ ਦਾ ਬਾਪ ਹੋਣ ਬਾਰੇ ਮੈਨੂੰ ਉੱਥੇ ਹੀ ਪਤਾ ਲੱਗ ਗਿਆ ਸੀ ਉੱਥੇ ਹੀ ਮੈਨੂੰ ਸ਼ੱਕ ਹੋ ਗਿਆ ਸੀ ਕਿ ਮੇਰੀ ਨੇੜਤਾ ਲਈ ਇਹਨੂੰ ਕੈਪਸੂਲ ਖਾਣੇ ਪੈਂਦੇ ਨੇ ਪਰ ਉਸਦੇ ਉੱਤੇ ਬਣੇ ਭਰੋਸੇ ਕਾਰਨ ਮੈਂ ਉਸਦੇ ਕੁਫਰ ਨੂੰ ਸੱਚ ਮੰਨ ਲੈਂਦੀ ਰਹੀ ਬਿਆਹ ਤਹਿਸੀਲੀ ਰਜਿਸਟਰ ਕਰਵਾਉਣ ਵਾਲੇ ਕਹਿੰਦੀ ਤਾਂ ਮੇਰੇ ਤਲਾਕ ਦਾ ਅੜੀਕਾ ਕਹਿ ਕੇ ਟਾਲ ਦਿੰਦਾ ਮੇਰੇ ਮਾਪਿਆਂ ਵੱਲੋਂ ਲਿਖਵਾਏ ਪੰਚਾਇਤੀ ਤਲਾਕ ਨੂੰ ਇਹ ਕਾਨੂੰਨੀ ਨਹੀਂ ਕਹਿ ਕੇ ਰੱਦ ਕਰ ਦਿੰਦਾ ਸੀ ਥੋੜੇ ਮਹੀਨਿਆਂ ਬਾਅਦ ਮੈਨੂੰ ਪਤਾ ਲੱਗ ਗਿਆ ਕਿ ਉਸਦੀ ਪਤਨੀ ਮਰੀ ਨਹੀਂ ਇਸ ਦੇ ਘਰ ਹੀ ਰਹਿੰਦੀ ਹੈ ਤੇ ਬੱਚੇ ਹੋਰ ਵੀ ਨਹੀਂ ਮੇਰੀ ਵੀ ਇਹ ਕਰਨ ਦੀ ਇੱਛਾ ਉਦੋਂ ਤੱਕ ਮਰੀ ਨਹੀਂ ਸੀ ਇਸ ਨੂੰ ਉਹ ਗੱਲ ਰਾਸ ਆਈ ਇਸ ਕਾਰਨ 2 ਸਾਲ ਉਸਨੇ ਮੈਨੂੰ ਬਠਿੰਡੇ ਪੀਜੀ ਵਿੱਚ ਰੱਖਿਆ। ਇਸਦੀ ਮਾਂ ਮੈਨੂੰ ਮਿਲਦੀ ਤੇ ਆਪਣੀ ਨੂੰ ਬਾਰੇ ਬੁਰਾ ਭਲਾ ਕਹਿੰਦੀ ਰਹਿੰਦੀ। ਆਪਣੇ ਪੁੱਤ ਦਾ ਪੱਖ ਪੂਰਦਿਆਂ ਉਹ ਅਕਸਰ ਕਹਿੰਦੀ ਕਿ ਬਰਾੜ ਕਾਲ ਕਰਾਰਾਂ ਦੇ ਪੱਕੇ ਹੁੰਦੇ ਆ। ਉੰਜ ਕਾਲ ਕਰਾਰਾਂ ਦਾ ਪੱਕਾ ਹੋਣ ਦਾ ਪਤਾ ਤਾਂ ਮੈਨੂੰ ਇਸ ਨਾਲ ਰਹਿੰਦਿਆਂ ਸਾਲ ਕੁ ਬਾਅਦ ਲੱਗ ਗਿਆ ਸੀ। ਜਦ ਅਸੀਂ Shimla ਗਏ ਸੀ। ਕੁਫਰੀ ਕੋਲ ਇੱਕ ਪਹਾੜਨ ਇਸ ਵੱਲ ਵੇਖ ਕੇ ਹੱਸੀ। ਦਾ ਸ਼ਾਇਦ ਉਸ ਕਰਕੇ ਹੋ ਕਿ ਧੀਆ ਵਰਗੀ ਜਵਾਕੜੀ ਫਸਾਈ ਫਿਰਦਾ ਪਰ ਇਹ ਉਸ ਉਤੇ ਹੀ ਰਾਲਾ ਸੁਟਣ ਲੱਗ ਗਿਆ ਸੀ ਇੱਕ ਵਾਰ ਮਸੂਰੀ ਗਏ ਤਾਂ ਸਿਪਾਹੀ ਦੇ ਦਵਕੇ ਮੂਰੇ ਉਸਦੀ ਪੈਂਟ ਗਿੱਲੀ ਹੋਣ ਲੱਗ ਪਈ ਉਸ ਵੇਲੇ ਮੇਰੇ ਵਿੱਚ ਪਤਾ ਨਹੀਂ ਕਿੱਥੋਂ ਐਨਾ ਹੌਸਲਾ ਆਇਆ ਕਿ ਉਸ ਸਿਪਾਹੀ ਨੂੰ ਐਸਐਸਪੀ ਨਾਲ ਗੱਲ ਕਰਾਉਣ ਬਾਰੇ ਕਹਿ ਕੇ ਸਿਪਾਹੀ ਤੋਂ ਮਾਫੀ ਮੰਗਵਾ ਕੇ ਇਸ ਦਾ ਖਹਿੜਾ ਛੁਡਾ ਲਿਆ ਸੀ ਬੜੀ ਵਾਰ ਮੈਂ ਆਪਣੇ ਆਪ ਨੂੰ ਕੋਸਦੀ ਰਹਿੰਦੀ कि ਮੈਂ ਉਸ ਦੀ ਵੋਟੀ ਦੇ ਰਾਹ ਵਿੱਚ ਕੰਡੇ ਪੀਚ ਰਹੀ ਆ ਪਰ ਉਸ ਵੇਲੇ ਤੱਕ ਤਾਂ ਪਾਣੀ ਕਈ ਪੁਲਾ ਢੇਠੋਂ ਲੰਘ ਚੁੱਕਾ ਸੀ ਕਈ ਵਾਰ ਸੋਚਦੀ ਆ ਮੇਰੀ ਅਕਲ ਉੱਤੇ ਪਰਦਾ ਕਿਉਂ ਪੈ ਗਿਆ ਸੀ ਅਸੀਂ ਸੁਣਿਆ ਕਿ ਜੱਸੀ ਨੇ ਲੰਮਾ ਜਿਹਾ ਸਾਹ ਭਰਿਆ ਹੈ ਉਸ ਵੱਲੋਂ ਦੱਸੀ ਜਾ ਰਹੀ ਹੱਡ ਬੀਤੀ ਦੇ ਦਰਦ ਦਾ ਅਹਿਸਾਸ ਤੇ ਕਲਪਨਾ ਅਸੀਂ ਪਹਿਲਾਂ ਹੀ ਨਾਲੋਂ ਨਾਲ ਮਹਿਸੂਸ ਕਰੀ ਜਾ ਰਹੀ ਸੀ ਜੱਸੀ ਦੀ ਗੱਲ ਸੁਣਦੇ ਸੁਣਦੇ ਸਾਡੇ ਮਨਾਂ ਵਿੱਚ ਉਸ ਹਰਪਾਲ ਦੇ ਉਸ ਵਰਗੇ ਹਜ਼ਾਰਾਂ ਹੋਰਾਂ ਪ੍ਰਤੀ ਗੁੱਸਾ ਤੇ ਨਫ਼ਰਤ ਦੇ ਗੁਬਾਰ ਉੱਚੇ ਹੋ ਰਹੇ ਸੀ ਮਿੰਟਕੂ ਬਾਅਦ ਫਿਰ ਜਸੀ ਬੋਲਣ ਲੱਗੀ ਇਸ ਦੇ ਕੈਨੇਡਾ ਭੇਜਣ ਦੇ ਵਾਅਦੇ ਉੱਤੇ ਪ੍ਰੂਸਾ ਕਰਕੇ ਮੈਂ ਆਈਲਟਸ ਕਰ ਲਈ 2016 ਵਿੱਚ ਮਾਂ ਪੁੱਤ ਨੇ ਇੱਕ ਸਾਜ਼ਿਸ਼ ਤਹਿਤ ਮੇਰੇ ਬੈਂਕ ਖਾਤੇ ਵਿੱਚ 15 ਲੱਖ ਜਮ੍ਹਾਂ ਕਰਾਉਣ ਦੇ ਨਾਂ ਉੱਤੇ ਧੋਖੇ ਨਾਲ ਪਹਿਲਾਂ ਲਿਖਵਾ ਕੇ ਲਿਆਂਦੇ ਰਾਜੀਨਾਮੇ ਉੱਤੇ ਦਸਖਤ ਕਰਵਾ ਲਈ ਬਾਦ ਵਿੱਚ ਕੈਨੇਡਾ ਵਾਸਤੇ ਏਜੰਟ ਨੂੰ ਦੇਣ ਬਾਰੇ ਕਹਿ ਕੇ ਉਹ ਰਕਮ ਬੈਂਕ ਚੋਂ ਕਢਵਾ ਲਈ ਕੁਝ ਮਹੀਨੇ ਬਾਅਦ ਕਹਿਤਾ ਏਜੰਟ ਧੋਖਾ ਕਰ ਗਿਆ ਉਸ ਤੋਂ ਬਾਅਦ ਵੀ ਹਰਪਾਲ ਮੇਰੇ ਨਾਲ ਪਤੀ ਵਾਂਗ ਰਹਿੰਦਾ ਰਿਹਾ ਮੇਰੇ ਕੋਲ ਹੋਰ ਆਸਰਾ ਵੀ ਤੇ ਨਹੀਂ ਸੀ ਬਚਿਆ ਕਿੱਥੇ ਜਾਂਦੀ 2018 ਵਿੱਚ ਇਸਨੇ ਜਾਣ ਬੁੱਝ ਕੇ ਮੈਨੂੰ ਪ੍ਰੈਗਨੈਂਟ ਕਰਤਾ ਤੇ ਆਪ ਵਿਜ਼ਟਰ ਵੀਜੇ ਤੇ ਕੈਨੇਡਾ ਚਲੇ ਗਿਆ ਮੈਂ ਵਿਨੀ ਪੈਕ ਤੋਂ ਪਤਾ ਕਰਵਾਇਆ ਇਸਨੇ ਉੱਥੇ ਝੂਠ ਬੋਲ ਕੇ ਵਰਕ ਪਰਮਿਟ ਲਿਆ ਹੋਇਆ ਹੈ ਤੇ ਪੱਕੇ ਹੋਣ ਦੇ ਯਤਨ ਕਰ ਰਿਹਾ ਹੈ ਇੱਧਰ ਪੰਜਾਬ ਵਿੱਚ ਮੈਂ ਇਨਸਾਫ ਲਈ ਬਥੇਰੀਆਂ ਟੱਕਰਾਂ ਮਾਰੀਆਂ ਪਰ ਕਿਸੇ ਨੇ ਮੇਰੀ ਗੱਲ ਨਹੀਂ ਸੁਣੀ ਸੁਣਦੇ ਵੀ ਕਿਉਂ ਵਿਫਤਾ ਵਾਲੀ ਖੱਡ ਪੁੱਟਣ ਦਾ ਪਹਿਲਾ ਟੱਕ ਤਾਂ ਮੈਂ ਆਪੇ ਹੀ ਲਾਇਆ ਸੀ ਉਸ ਨੂੰ ਆਪਣਾ ਪਿੰਡ ਤੇ ਫੋਨ ਨੰਬਰ ਦੱਸ ਕੇ ਖੱਡ ਨੂੰ ਡੂੰਘਾ ਕਰਨ ਵਾਲੇ ਅਗਲੇ ਟੱਕ ਉਸਦੇ ਝੂਠੇ ਪਰੋਸੇ ਲਵਾਉਂਦੇ ਰਹੇ ਅਗਲੇ ਮਹੀਨੇ ਮੇਰੀ ਧੀ ਨੇ 1 ਸਾਲ ਦੀ ਹੋ ਜਾਣਾ ਹੈ ਬੇਸ਼ੱਕ ਸਰਕਾਰੀ ਰਿਕਾਰਡ ਵਿੱਚ ਉਹ ਇਸੇ ਦੀ ਧੀ ਅਖਵਾਉਗੀ ਪਰ ਉਸਦੇ ਪਾਲਣ ਪੋਸ਼ਣ ਲਈ ਪੈਸਿਆਂ ਦੀਆਂ ਪੰਡਾ ਚਾਹੀਦੀਆਂ ਨੇ ਉਹ ਮੈਂ ਕਿੱਥੋਂ ਲਿਆਉਂ ਉਹ ਪਾਪਾ ਨੂੰ ਮਿਲਵਾਉਣ ਲਈ ਕਹੇਗੀ ਕੀ ਕਹੂੰਗੀ ਮੈਂ ਉਸ ਨੂੰ ਕਿ ਤੂੰ ਇੱਕ ਧੋਖੇਬਾਜ਼ ਦਾ ਖੂਨ ਹੈ ਵੱਡੀ ਹੋ ਕੇ ਇਹ ਸਵਾਲ ਜ਼ਰੂਰ ਕਰੂ ਕਿ ਮੈਂ ਉਸ ਦਾ ਬਚਪਨ ਕਿਸੇ ਬਜ਼ੁਰਗ ਦੀ ਸੰਭਾਲ ਵੱਲ ਧਿਆਨ ਦੇ ਕੇ ਕਿਉਂ ਰੋ ਲਿਆ ਇਹ ਤਾਂ ਉਸ ਬਜ਼ੁਰਗ ਦੀ ਮਿਹਰਬਾਨੀ ਆ ਕਿ ਸੇਵਾ ਸੰਭਾਲ ਬਦਲੇ ਉਹ ਮਾਂ ਤੀ ਦੇ ਰਹਿਣ ਸਹਿਣ ਦਾ ਖਰਚਾ ਕਰ ਰਿਹਾ ਹੈ ਅੰਕਲ ਇੱਥੇ ਮੈਨੂੰ ਤੂੜੀ ਦੀ ਗਤੀ ਤੇ ਮੱਝ ਦੇ ਰਾਜ ਵਾਲੀ ਕਹਾਵਤ ਆਪਣੇ ਤੇ ਟੁਕਦੀ ਲੱਗਦੀ ਆ ਚੰਗਾ ਅੰਕਲ ਬਾਕੀ ਫਿਰ ਕਦੀ ਸਹੀ ਪਤਾ ਨਹੀਂ ਕਿੰਨੀ ਕੋ ਹਿੰਮਤ ਕਰਕੇ ਜੱਸੀ ਨੇ ਆਪਣੀ ਹੱਡਬਿੱਤੀ ਸੁਣਾਈ ਸੀ ਆਪਣੇ ਹੌਕੇ ਕਿੱਥੇ ਦਬਾ ਕੇ ਰੱਖੇ ਹੋਣਗੇ ਆਪਣੇ ਅਤੀਤ ਦੇ ਕਾਲੇ ਵਰਕੇ ਫਰੋਲਦੇ ਆ ਮੈਨੂੰ ਲੱਗਿਆ ਜੱਸੀ ਨੀਤਾ ਵਰਤੀ ਤੌਰ ਤੇ ਮਨ ਦਾ ਪਰ ਹਲਕਾ ਕਰ ਲਿਆ ਪਰ ਸਾਡੇ ਦੋਹਾਂ ਦੀਆਂ ਅੱਖਾਂ ਮੂਰੀ ਮਨੁੱਖੀ ਨੀਚਤਾ ਤੇ ਪ੍ਰੋਸੇ ਦੇ ਕਾਣ ਵਾਲੇ ਵੱਡੇ ਸਵਾਲਾਂ ਦਾ ਢੇਰ ਲਾ ਗਈ ਸਾਡੇ ਦੋਹਾਂ 'ਚੋਂ ਛਾਈ ਦੀ ਕੋਈ ਕਿਸੇ ਇੱਕ ਸਵਾਲ ਦਾ ਜਵਾਬ ਲੱਭ ਸਕੇ ਮੈਂ ਕਸ਼ਮੀਰੀਵਲ ਵੇਖਿਆ ਹੰਝੂ ਪੂੰਝਦੇ ਪੂੰਝਦੇ ਉਸ ਦਾ ਰੁਮਾਲ ਭਿੱਜਾ ਹੋਇਆ ਸੀ ਮੈਂ ਪਤਨੀ ਨੂੰ ਫਿਰ ਤੋਂ ਚਾਹ ਬਾਰੇ ਕਹਿਣ ਲਈ ਗਰਦਨ ਘੁਮਾਈ ਉਸ ਦੀਆਂ ਅੱਖਾਂ ਲਾਲ ਤੇ ਚਿਹਰਾ ਇੰਜ ਮੁਰਝਾ ਗਿਆ ਸੀ ਜਿਵੇਂ ਕਦੋਂ ਦੀ ਬਿਮਾਰ ਹੋਵੇ ਮੇਰੇ ਫੋਨ ਤੇ ਵੀਡੀਓ ਕਾਲ ਸਪੀਕਰ ਤੇ ਸੈੱਟ ਹੋਈ ਹੋਣ ਕਰਕੇ ਪਤਨੀ ਨੇ ਵੀ ਜੱਸੀ ਦੀ ਸਾਰੀ ਗੱਲ ਸੁਣ ਲਈ ਸੀ ਜਾਨ ਲੱਗਿਆ ਕਸ਼ਮੀਰਾ ਕਹਿੰਦਾ ਭਾਈ ਅੱਜ ਤਾਂ ਯਾਰ ਮਾਰਦੇ ਮਤਲਬ ਨਹੀਂ ਮੇਰੇ ਕਵਾੜ ਖੋਲ ਤੇ ਮੈਂ ਤਾਂ ਆਪਣੇ ਪੁੱਤ-ਪੋਤਰਿਆਂ ਨੂੰ ਕਹਿ ਕੇ ਜਾਵਾਂ ਕਿ ਭੁੱਖੇ ਰਹਿ ਲਿਓ ਪਰ ਕਦੇ ਯਾਰ ਮਾਰਨਾ ਕਰਿਓ ਤਹਾਨੀ ਕਿਵੇਂ ਦੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ ਇਹੋ ਜਿਹੀਆਂ ਦਿਲ ਨੂੰ ਛੂਹ ਜਾਣ ਵਾਲੀਆਂ ਛੋਟੀਆਂ ਵੱਡੀਆਂ ਕਹਾਣੀਆਂ ਚੈਨਲ ਤੇ ਜਾ ਕੇ ਜ਼ਰੂਰ ਸੁਣਿਓ ਚੈਨਲ ਨੂੰ ਪਹਿਲੀ ਵਾਰ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਵੋ ਅੱਜ ਲਈ ਬਸ ਇੰਨਾ ਹੀ ਮਿਲਦੇ ਹਾਂ ਇੱਕ ਨਵੀਂ ਕਹਾਣੀ ਦੇ ਨਾਲ ਕਹਾਣੀ ਸੁਣਨ ਲਈ ਬਹੁਤ ਬਹੁਤ ਧੰਨਵਾਦ